ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਲਾਈਨ ਤੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਅਰਵਿੰਦ Kejriwal ਨੂੰ 1 ਜੂਨ ਤੱਕ ਜ਼ਮਾਨਤ ਮਿਲ ਗਈ ਤੇ 1 ਜੂਨ ਤੋਂ ਬਾਅਦ ਉਹਨਾਂ ਨੂੰ ਪੇਸ਼ ਹੋਣਾ ਪੈਣਾ।
ਜੀ ਜੀ।
Election ਦਾ ਦੌਰ ਹੈ, Election ਦੇ ਮੱਦੇਨਜ਼ਰ ਸਭ ਕੁਝ ਹੋਇਆ। ਸੋ ਪਹਿਲੀ ਨਜ਼ਰ ਇਹ ਕਿਵੇਂ ਵੇਖ ਰਹੇ ਹੋ?
ਦੇਖੋ, ਸੁਪਰੀਮ ਕੋਰਟ ਦਾ ਇਹਦੇ 'ਚ ਬਹੁਤ ਵੱਡੀ ਰੋਲ ਹੈ, ਉਹਨਾਂ ਦੀ ਭੂਮਿਕਾ ਹੈ। ਸੋ ਪਹਿਲੀ ਗੱਲ ਤਾਂ ਸੁਪਰੀਮ ਕੋਰਟ ਨੇ ਜਿਹੜੀ ਕਿਸੇ ਵੇਲੇ ਲੱਗਦਾ ਸੀਗਾ ਕਿ ਕੋਰਟਾਂ ਜਿਹੜੀਆਂ ਨੇ ਉਹ BJP ਦਾ ਪ੍ਰਭਾਵ ਜ਼ਿਆਦਾ ਕਬੂਲ ਰਹੀਆਂ ਸੀਗੀਆਂ, ਪਰ ਪਿਛਲੇ ਕੁਝ ਸਮੇਂ ਤੋਂ ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਦੇ ਫੈਸਲੇ ਲਏ ਨੇ, ਉੱਥੋਂ ਇਹੀ ਲੱਗਦਾ ਕਿ ਹਿੰਦੁਸਤਾਨ ਵਿੱਚ ਇਸ ਤਰ੍ਹਾਂ ਦੀ ਜਿਹੜੀ ਅਣ-ਐਲਾਨੀ ਐਮਰਜੰਸੀ ਸੀ Modi ਸਾਹਿਬ ਦੀ, ਉਹਦੇ ਉੱਤੇ ਵੀ ਪ੍ਰਹਾਰ ਸੁਪਰੀਮ ਕੋਰਟ ਨੇ ਕੀਤੇ ਨੇ ਔਰ ਸੁਪਰੀਮ ਕੋਰਟ ਦੇ ਨਿਆਂ ਦੀ ਬਦੌਲਤ ਅੱਜ Kejriwal ਜਿਹੜੇ ਨੇ ਉਹਨਾਂ ਨੂੰ ਜ਼ਮਾਨਤ ਮਿਲ ਸਕੀ ਹੈ।
ਜੀ
ਸੋ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਬਣਦਾ। ਔਰ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਇੱਕ ਭੂਮਿਕਾ ਹੁੰਦੀ ਹੈ ਸੁਪਰੀਮ ਕੋਰਟ ਦੀ, ਪਹਿਲਾਂ ਵੀ ਰਹੀ ਹੈ। ਕਿਸੇ ਵੇਲੇ ਐਮਰਜੰਸੀ ਲਗਾਈ ਸੀਗੀ ਇੰਦਰਾ ਗਾਂਧੀ ਜੀ ਨੇ, ਉਸ ਵੇਲੇ ਵੀ ਸੁਪਰੀਮ ਕੋਰਟ ਨੇ ਅੱਗੇ ਆ ਕੇ ਉਸ ਮਸਲੇ ਨੂੰ ਸੁਲਝਾਇਆ ਸੀਗਾ। ਹੁਣ ਵੀ ਤੁਸੀਂ ਦੇਖੋਗੇ ਕਿ ਇਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਦਾ ਬਹੁਤ ਵੱਡਾ ਰੋਲ ਆਪਾਂ ਕਹਿ ਸਕਦੇ ਹਾਂ ਕਿ ਹੈਗਾ। ਜੀ ਸਰ।
ਬਿਲਕੁਲ। ਜਦੋਂ 2 ਦਿਨ ਪਹਿਲਾਂ ਫੈਸਲਾ ਆਉਣਾ ਸੀ, ਉਦੋਂ ਫੈਸਲਾ ਵੀ ਰਾਖਵਾਂ ਰੱਖ ਲਿਆ ਗਿਆ ਸੀ ਤੇ ਦੂਜੇ ਪਾਸੇ ਡਾਕਟਰ ਸਾਹਿਬ, ਦਿੱਲੀ ਦੇ ਜਿਹੜੇ ਉਪ ਰਾਜਪਾਲ ਹੈਗੇ ਨੇ, ਉਹਨਾਂ ਨੇ ਫੰਡਾਂ ਦੀ ਜਾਂਚ ਕਰਦੇ ਹੋਏ, ਮਤਲਬ ਫੰਡਾਂ ਦੀ ਗੱਲ ਕਰਦੇ ਹੋਏ NIA ਦੀ ਜਾਂਚ ਦੀ ਸਿਫਾਰਿਸ਼ ਕਰਤੀ ਸੀ ਉਪ ਰਾਜਪਾਲ ਨੇ ਕਿ ਜਾਂਚ ਹੋਵੇ ਅਰਵਿੰਦ Kejriwal ਦੀ ਫੰਡਾਂ ਨੂੰ ਲੈ ਕੇ।
ਬਿਲਕੁਲ।
ਜੀ
ਹਾਂ, ਦੇਖੋ, BJP ਨੂੰ ਇਹੀ ਲੱਗਦਾ ਸੀਗਾ ਕਿ ਜਿੰਨੀ ਦੇਰ ਇੱਕ ਤਰੀਕ ਨਹੀਂ ਆਉਂਦੀ, ਉਨੀ ਦੇਰ Kejriwal ਤੇ ਉਹਨਾਂ ਦੇ ਸਾਰੀ ਟੀਮ ਨੂੰ ਉਲਝਾ ਕੇ ਰੱਖੋ ਇਹਨਾਂ ਚੀਜ਼ਾਂ 'ਚ। ਸੋ ਕਿਤੇ ਨਾ ਕਿਤੇ ਝੂਠੇ ਜਿਹੜੇ ਇਸ ਤਰ੍ਹਾਂ ਦੇ ਕੇਸ ਬਣਾ ਬਣਾ ਕੇ ਕਿਸੇ ਨੂੰ ਉਲਝਾਉਣ ਦੀ, ਖਾਸ ਤੌਰ ਤੇ ਮੁੱਖ ਮੰਤਰੀ ਕਿਸੇ ਵੀ ਸਟੇਟ ਦਾ ਜਿਹੜਾ ਲੋਕਾਂ ਨੇ ਚੁਣਿਆ ਹੋਇਆ ਹੈ ਔਰ ਇੱਕ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੇ ਵੋਟਾਂ ਲੈ ਕੇ ਆਪਣੀ ਮੁੱਖ ਮੰਤਰੀ ਦੀ ਕੁਰਸੀ ਹਾਸਲ ਕੀਤੀ ਸੀ ਤੀਸਰੀ ਵਾਰ। ਸੋ ਉਹ ਜੇਕਰ ਉਹਨਾਂ ਨੂੰ ਅੰਦਰ ਦਿੱਤਾ ਜਾ ਸਕਦਾ, ਉਹਨਾਂ ਦੇ ਉੱਤੇ ਇਦਾਂ ਦੇ ਝੂਠੇ ਮੁਕੱਦਮੇ ਚਲਾਏ ਜਾ ਸਕਦੇ, ਤਾਂ ਆਮ ਆਦਮੀ ਦੀ ਕੀ ਬੁੱਕਤ ਹੋਏਗੀ, ਆਪਾਂ ਸਾਰੇ ਦੇਖ ਸਕਦੇ ਹਾਂ। ਸੋ ਇਸ ਕਰਕੇ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਚਾਹੇ ਕੋਈ ਵੀ ਹੈ, ਚਾਹੇ BJP ਦੇ ਜਿਹੜੇ ਵੀ ਲੀਡਰ ਨੇ, ਚਾਹੇ ਰਾਜਪਾਲ ਨੇ, ਚਾਹੇ ਉਪ ਰਾਜਪਾਲ ਨੇ, ਚਾਹੇ ਕੋਈ ਹੋਰ ਦੂਸਰੇ ਲੀਡਰ ਨੇ, ਉਹਨਾਂ ਦੀ ਹਮੇਸ਼ਾ ਇਹੀ ਇੱਛਾ ਹੁੰਦੀ ਰਹੀ ਹੈ ਹੁਣ ਤੱਕ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ, ਖਾਸ ਤੌਰ ਤੇ Kejriwal ਜੀ ਨੂੰ, ਸਿਸੋਦੀਆ ਜੀ ਨੂੰ ਜਾਂ ਹੋਰ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸੰਜੇ ਸਿੰਘ ਜੀ ਨੂੰ ਜ਼ਮਾਨਤ ਮਿਲੀ ਸੀਗੀ, ਸੋ ਇਹਨਾਂ ਨੂੰ ਕੇਸਾਂ ਦੇ ਵਿੱਚ ਉਲਝਾ ਕੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹ ਬੰਦ ਕਰਵਾਇਆ ਜਾਵੇ। ਸੋ ਉਹਦੇ ਉੱਤੇ ਮੈਨੂੰ ਲੱਗਦਾ ਹੈ ਕਿ ਉਹੀ ਚਾਲ ਸੀਗੀ ਇਹਨਾਂ ਦੀ ਕਿ ਇੱਕ ਕੇਸ ਤੋਂ ਬਾਹਰ ਆਉਣਗੇ ਤਾਂ ਦੂਜੇ ਕੇਸ 'ਚ ਇਹਨਾਂ ਨੂੰ ਉਲਝਾ ਦਿਓ। ਸੋ ਇਸ ਕਰਕੇ ਇਹਨਾਂ ਦਾ ਉਹ ਪੈਂਤੜਾ ਨਹੀਂ ਚੱਲਿਆ। ਸੋ ਹੁਣ ਮੈਨੂੰ ਉਮੀਦ ਹੈ ਪੂਰੀ ਕਿ Kejriwal ਜੀ ਪੂਰੀ ਸ਼ਕਤੀ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜਿਹੜੇ ਜਿਹੜੀਆਂ ਸਟੇਟਾਂ ਦੇ ਵਿੱਚ ਚੋਣ ਪ੍ਰਚਾਰ ਰਹਿ ਗਿਆ ਔਰ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਹਜੇ ਚੋਣਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਲੋਕ ਜਿਹੜੇ ਨੇ ਉਹ ਸਾਰੀਆਂ ਗੱਲਾਂ ਸਮਝਦੇ ਨੇ, ਲੋਕ ਜਿਹੜੇ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਗੇ। ਸੋ ਉਮੀਦ ਹੈ ਕਿ Kejriwal ਜੀ ਦੀ ਜ਼ਮਾਨਤ ਤੋਂ ਬਾਅਦ ਇੱਕ ਨਵਾਂ ਮਾਹੌਲ ਤਿਆਰ ਹੋਏਗਾ ਔਰ ਇੰਡੀਆ ਗੱਠਜੋੜ ਜਿਹੜਾ ਹੈਗਾ ਉਹ ਵੱਡੀ ਤਾਦਾਦ ਦੇ ਵਿੱਚ ਵੱਡੀਆਂ ਸੀਟਾਂ ਲੈ ਕੇ ਉਹ ਜਿੱਤ ਹਾਸਲ ਕਰੇਗਾ। ਇਹੀ ਉਮੀਦ ਦੇਖੀ ਜਾ ਸਕਦੀ ਹੈ ਇਸ ਵੇਲੇ ਸਾਹਿਬ।
ਜੀ, ਯਾਨੀ ਕਿ ਅਰਵਿੰਦ Kejriwal ਦੇ ਬਾਹਰ ਆਉਣ ਦੇ ਨਾਲ ਪਾਰਟੀ ਨੂੰ ਬਲ ਮਿਲੂਗਾ ਚੋਣ ਪ੍ਰਚਾਰ 'ਚ।
ਬਹੁਤ ਬਹੁਤ ਵੱਡਾ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਜਿਹੜੇ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਗਿਆ ਔਰ ਉਹਨਾਂ ਨੂੰ ਇਸ ਸਾਰੇ ਚੋਣ ਪ੍ਰਚਾਰ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਤੁਸੀਂ ਦੇਖੋ ਵੀ ਟਾਈਮ ਕਿਹੜਾ ਚੁਣਿਆ, ਵੱਡੀ ਗੱਲ ਸੀਗਾ। ਇਹ ਨਹੀਂ ਹੈ ਕਿ ਕੇਸ ਤਾਂ ਚੱਲਦੇ ਰਹਿੰਦੇ ਨੇ, ਪਰ ਜਿਹੜੀ ਟਾਈਮਿੰਗ ਸੀਗੀ Kejriwal ਜੀ ਨੂੰ ਤਿਹਾੜ ਜੇਲ੍ਹ 'ਚ ਰੱਖਣ ਦੀ, ਉਹ ਇੰਨੀ ਖਤਰਨਾਕ ਸੀਗੀ। ਉੱਥੋਂ ਇਹਨਾਂ ਦੇ ਖਤਰਨਾਕ ਇਰਾਦੇ BJP ਦੇ ਜ਼ਾਹਰ ਹੁੰਦੇ ਸੀਗੇ। ਸੋ ਬਿਲਕੁਲ ਐਨ ਜਦੋਂ ਉੱਧਰੋਂ ਚੋਣਾਂ ਜਿਹੜੀਆਂ ਸੀਗੀਆਂ ਉਹ ਡੇਟਾਂ ਆ ਰਹੀਆਂ ਸੀਗੀਆਂ ਚੋਣਾਂ ਦੀਆਂ, ਔਰ ਦੂਜੇ ਪਾਸੇ Kejriwal ਜੀ ਨੂੰ ਤਿਹਾੜ ਜੇਲ੍ਹ 'ਚ ਭੇਜਿਆ ਜਾ ਰਿਹਾ ਸੀਗਾ। ਸੋ ਤੁਸੀਂ ਦੇਖੋਗੇ ਕਿ ਹਜੇ ਲਗਭਗ ਜਿੰਨਾ ਵੀ ਸਮਾਂ ਬਚਿਆ, ਮੈਂ ਤਾਂ ਇਹੀ ਕਹਾਂਗਾ ਕਿ ਉਹਦੇ ਵਿੱਚ ਮੌਕਾ ਮਿਲੇਗਾ ਔਰ ਆਮ ਆਦਮੀ ਪਾਰਟੀ ਔਰ ਇੰਡੀਆ ਗੱਠਜੋੜ ਹੋਰ ਮਜ਼ਬੂਤ ਹੋਏਗਾ ਔਰ ਇਹਦੇ ਨਾਲ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਜਿੱਥੇ ਜਿੱਥੇ ਹੁਣ ਚੋਣਾਂ ਬਚੀਆਂ ਨੇ ਉਹਨਾਂ ਦੇ ਉੱਤੇ ਵੱਡਾ ਪ੍ਰਭਾਵ ਪਏਗਾ ਔਰ ਇੰਡੀਆ ਗੱਠਜੋੜ ਜਿਹੜਾ ਹੈਗਾ ਵੱਡੀ ਲੀਡ ਦੇ ਨਾਲ ਜਿੱਤੇਗਾ ਔਰ ਸਰਕਾਰ ਜਿਹੜੀ ਹੈਗੀ ਆ ਇੰਡੀਆ ਗੱਠਜੋੜ ਦੀ ਬਣੇਗੀ। ਜੀ ਸਰ।
ਜੀ, ਦੂਜੇ ਪਾਸੇ BJP ਕਹਿੰਦੀ ਕਿ ਸਾਡਾ ਤਾਂ ਕਿਸੇ ਤਰ੍ਹਾਂ ਦਾ ਕੋਈ ਇਹਦੇ 'ਚ ਇੰਟਰਫੇਰੈਂਸ ਸਾਡੀ ਹੈ ਨਹੀਂ ਕਿਸੇ ਤਰੀਕੇ ਦੇ ਨਾਲ, ਜੋ ਕੁਛ ਹੈਗਾ ਕਾਨੂੰਨ ਦੇ ਅਨੁਸਾਰ ਹੈ।
ਦੇਖੋ ਜੀ, BJP ਨੇ ਜੋ ਕਹਿਣਾ ਹੈ ਉਹ ਤਾਂ ਲੋਕ ਜਾਣਦੇ ਹੈ। ਤੁਸੀਂ ਦੇਖੋਗੇ ਕਿ ED ਜਿਹੜੀ ਹੈਗੀ ਹੈ ਉਹ ਕਿਹਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ ਜਾਂ ਬਾਕੀ ਜਿਹੜੀਆਂ ਨੈਸ਼ਨਲ ਏਜੰਸੀਆਂ ਨੇ ਉਹ ਕਿਹਦੇ ਇਸ਼ਾਰਿਆਂ ਤੇ ਕੰਮ ਕਰਦੀਆਂ ਰਹੀਆਂ ਨੇ ਹੁਣ ਤੱਕ, ਉਹ ਸਾਰੇ ਆਪਾਂ ਜਾਣਦੇ ਹਾਂ। ਸੋ ਉਹਦੇ ਨਾਲ BJP ਦੇ ਕਹਿਣ ਦੇ ਨਾਲ ਕੁਝ ਨਹੀਂ ਬਣਦਾ। ਪਰ ਜੋ ਹਕੀਕਤ ਹੈ, ਜੋ ED ਦੇ ਰਾਹੀਂ ਵੱਖ-ਵੱਖ ਲੀਡਰਾਂ ਦੇ ਜਿਹੜੀ ਖਾਸ ਤੌਰ ਤੇ ਵਿਰੋਧੀ ਧਿਰਾਂ ਦੇ ਉੱਤੇ, ਔਰ ਉਹ ਵੀ ਖਾਸ ਤੌਰ ਤੇ ਜਿਹੜੇ BJP ਨੂੰ ਲੱਗਦਾ ਹੈ ਕਿ ਸਾਡੇ ਲਈ ਖਤਰਨਾਕ ਨੇ, ਸਾਨੂੰ ਉਹ ਹਰਾ ਸਕਦੇ ਹੈ, ਸਾਨੂੰ ਉਹ ਚੈਲੰਜ ਕਰ ਸਕਦੇ ਹੈ, ਉਹਨਾਂ ਨੂੰ ਉਹਨਾਂ ਨੇ ਅੰਦਰ ਦਿੱਤਾ ਔਰ ਝੂਠੇ ਮੁਕੱਦਮੇ ਬਣਾਏ, ED ਦਾ ਜਾਂ ਬਾਕੀ ਏਜੰਸੀਆਂ ਦਾ ਉਹਨਾਂ ਨੇ ਇਸਤੇਮਾਲ ਕੀਤਾ। ਔਰ ਇਹ ਜਿਹੜੀਆਂ ਗੱਲਾਂ ਸੀਗੀਆਂ, ਇਹ ਇੱਕ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਹੜਾ ਪਿਛਲੇ 10 ਸਾਲ ਨੇ Modi ਸਾਹਿਬ ਦੇ, ਉਹ ਕਾਲੇ ਦੌਰ ਦੇ ਤੌਰ ਤੇ ਯਾਦ ਕੀਤੇ ਜਾਣਗੇ, ਖਾਸ ਤੌਰ ਤੇ ED ਦੇ ਮਸਲੇ ਨੂੰ ਲੈ ਕੇ, ਔਰ ਕਿਵੇਂ ਜਿਸ ਤਰ੍ਹਾਂ ED ਨੂੰ ਉਹਨਾਂ ਨੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਤਿਹਾੜ ਜੇਲ੍ਹ ਦੇ ਵਿੱਚ ਸੁੱਟਣ ਦਾ ਪੂਰਾ ਉਪਰਾਲਾ ਕੀਤਾ ਔਰ ਝੂਠੇ ਮੁਕੱਦਮੇ ਪਾ ਕੇ ਉਹਨਾਂ ਨੂੰ ਫਸਾਇਆ ਗਿਆ, ਚਾਹੇ ਝਾਰਖੰਡ ਦੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਕੋਈ ਦੂਸਰੇ ਲੀਡਰ ਨੇ, ਇੱਥੋਂ ਤੱਕ ਕਿ ਜਿਹੜੇ ਇਮਾਨਦਾਰ ਲੋਕ ਸੀਗੇ ਉਹਨਾਂ ਨੂੰ ਵੀ ਨਹੀਂ ਛੱਡਿਆ ਗਿਆ। ਸੋ ਇੱਕ ਕਿਸਮ ਦੀ ਇਹ ਅਣ-ਐਲਾਨੀ ਐਮਰਜੰਸੀ ਕਹਿ ਸਕਦੇ ਹਾਂ ਲੱਗੀ ਰਹੀ ਹੈ ਹੁਣ ਤੱਕ 10 ਸਾਲਾਂ ਦੇ ਇਤਿਹਾਸ ਦੇ ਵਿੱਚ Modi ਸਰਕਾਰ ਦੇ। ਸੋ ਉਹਦੇ ਤੋਂ ਮੈਨੂੰ ਲੱਗਦਾ ਕਿ ਜ਼ਰੂਰ 1 ਤਰੀਕ ਤੱਕ ਜਦੋਂ ਤੱਕ ਅੰਤਮ ਪੜਾਅ ਦੀਆਂ ਚੋਣਾਂ ਨਹੀਂ ਹੁੰਦੀਆਂ, ਉਦੋਂ ਤੱਕ ਇੱਕ ਮੈਨੂੰ ਲੱਗਦਾ ਕਿ ਵਧੀਆ ਖੁਲਾਸਾ ਹੋ ਜਾਏਗਾ ਔਰ ਨਵੀਂ ਸਰਕਾਰ ਜਿਹੜੀ ਹੈਗੀ ਹੈ ਇੰਡੀਆ ਗੱਠਜੋੜ ਦੀ ਬਣੇਗੀ ਲਾਜ਼ਮੀ ਤੌਰ ਤੇ, ਔਰ ਉਹਦੇ ਵਿੱਚ Kejriwal ਜੀ ਦੀ ਭੂਮਿਕਾ, ਆਮ ਆਦਮੀ ਪਾਰਟੀ ਦੀ ਵੱਡੀ ਭੂਮਿਕਾ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਨੈਸ਼ਨਲ ਪੋਲੀਟਿਕਸ ਦੇ ਵਿੱਚ ਜਾਂਦੇ ਜਾਂਦੇ ਇੱਕ ਉਹ ਵੀ ਦੱਸ ਦਿਓ ਕਿ ਜਿਸ ਤਰੀਕੇ ਦੇ ਨਾਲ ਵੋਟ ਪਰਸੈਂਟੇਜ ਘਟੀ ਆ ਜਾਂ ਆਖਰੀ ਫੇਜ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਹਮਣਾ ਕਰਨਾ ਪਿਆ ਸੱਤਾਧਾਰੀ ਧਿਰ ਨੂੰ, ਉਹਦੇ ਕੀ ਅਰਥ ਨੇ?
ਉਹਦੇ ਅਰਥ ਇਹ ਨੇ ਕਿ ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜ਼ੀ ਨਹੀਂ ਹੈਗੇ, ਲੋਕ ਇਹਨਾਂ ਤੋਂ ਨਿਰਾਸ਼ ਨੇ, ਨਿਰਾਸ਼ਾ ਛਾਈ ਹੋਈ ਹੈ। ਬੇਸ਼ੱਕ Modi ਸਾਹਿਬ ਝੂਠੇ ਜੁਮਲੇਬਾਜ਼ੀ ਦੇ ਨਾਲ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਕਹਿ ਰਹੇ ਨੇ ਕਿ ਇੰਡੀਆ ਦਾ ਵਿਕਾਸ ਹੋ ਰਿਹਾ ਹੈ। ਕਿਸੇ ਵੇਲੇ ਇਹਨਾਂ ਨੇ ਕਿਹਾ ਸੀਗਾ ਇੰਡੀਆ ਸ਼ਾਈਨਿੰਗ ਹੈ, ਕਿ ਇੰਡੀਆ ਨੂੰ ਅਸੀਂ ਤੀਸਰੇ ਨੰਬਰ ਦੀ ਇਕੋਨਮੀ ਬਣਾਵਾਂਗੇ, ਕਦੇ ਕਹਿੰਦੇ ਨੇ ਪੰਜਵੇਂ ਨੰਬਰ ਦੀ ਬਣਾਵਾਂਗੇ। ਪਰ ਜੋ ਹਕੀਕਤ ਹੈ, ਜੋ ਗਰਾਊਂਡ ਰਿਐਲਿਟੀ ਹੈ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਨਾ ਤਾਂ ਲੋਕਾਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ, ਨਾ ਹੀ 15-15 ਲੱਖ ਰੁਪਈਆ ਉਹਨਾਂ ਦੇ ਖਾਤਿਆਂ 'ਚ ਆਇਆ, ਨਾ ਕੋਈ ਹੋਰ ਜਿਹੜੀਆਂ ਡਿਵੈਲਪਮੈਂਟਸ ਹੋਣੀਆਂ ਸੀਗੀਆਂ ਉਹ ਨਹੀਂ ਹੋਈਆਂ। ਇੱਥੋਂ ਤੱਕ ਕਿ ਜਿਹੜਾ ਨੈਸ਼ਨਲ ਔਰ ਸਟੇਟਾਂ ਦਾ, ਸੈਂਟਰ ਔਰ ਸਟੇਟ ਦਾ ਜੋ ਰਿਸ਼ਤਾ ਹੈ, ਫਿਊਡਲ ਸਾਡਾ ਜਿਹੜਾ ਹੈਗਾ ਫੈਡਰਲ ਸਿਸਟਮ ਹੈ, ਉਹਦੇ ਉੱਤੇ ਵੀ ਜਿਹੜੇ ਹੈਗੇ ਸਵਾਲੀਆ ਚਿੰਨ੍ਹ ਲੱਗਦੇ ਰਹੇ ਨੇ। ਸੋ ਇਸ ਕਰਕੇ ਇਸ ਵੇਲੇ ਇਹੀ ਹੈ ਕਿ ਹਿੰਦੁਸਤਾਨ ਦੇ ਲੋਕ ਬਹੁਤ ਜ਼ਿਆਦਾ ਨਿਰਾਸ਼ਾ ਦੇ ਵਿੱਚ ਜੀ ਰਹੇ ਨੇ ਔਰ ਉਸ ਨਿਰਾਸ਼ਾ ਦੇ ਸਿੰਪਟਮ ਸਾਨੂੰ ਇਹਨਾਂ ਚੋਣਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਸੋ ਇਸੇ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਚੋਣ ਪ੍ਰਚਾਰ ਦੇ ਵਿੱਚ ਜਾਂ ਬਹੁਤਾ ਉਸ ਕਿਸਮ ਦਾ ਇੰਟਰਸਟ ਨਹੀਂ ਦਿਖਾ ਰਹੇ ਜਿਸ ਕਿਸਮ ਦਾ ਉਹਨਾਂ ਨੂੰ ਦਿਖਾਉਣਾ ਚਾਹੀਦਾ ਸੀ। ਉਹ BJP ਦੀ ਨਿਰਾਸ਼ਾ ਹੈ 10 ਸਾਲ ਦੀ, ਇਸ ਕਰਕੇ ਇਹ ਸੰਭਾਵਨਾਵਾਂ ਬਹੁਤ ਵੱਡੀਆਂ ਨੇ ਕਿ ਜਿਹੜੇ ਲੋਕ ਬਾਹਰ ਆ ਰਹੇ ਨੇ, ਉਹ ਇੱਕ ਬਦਲਾਅ ਨੂੰ ਲੈ ਕੇ ਆ ਰਹੇ ਨੇ ਔਰ ਇਹਨਾਂ ਦਾ ਆਪਣਾ ਜਿਹੜਾ ਕਾਡਰ ਹੈ, ਆਪਣੀ ਜਿਹੜਾ ਵੋਟ ਬੈਂਕ ਹੈ BJP ਦਾ, ਉਹ ਘਰੇ ਬੈਠ ਚੁੱਕੇ ਹੈ ਔਰ ਨਿਰਾਸ਼ ਹੋ ਚੁੱਕੇ ਹੈ। ਇਸ ਕਰਕੇ ਉਹ ਤਾਂ ਵੋਟ ਪਾਉਣ ਹੀ ਨਹੀਂ ਗਿਆ। ਜਿਹੜੇ ਬਦਲਾਅ ਚਾਹੁੰਦੇ ਨੇ ਲੋਕੀ, ਉਹ ਲਗਭਗ ਤੁਸੀਂ ਦੇਖੋਗੇ ਜਿੰਨੇ ਪਰਸੈਂਟੇਜ ਹੋਈ ਹੈ, ਉਹ ਬਦਲਾਅ ਦੀਆਂ ਸੰਭਾਵਨਾਵਾਂ ਉੱਥੋਂ ਨਜ਼ਰ ਆ ਰਹੀਆਂ ਨੇ ਭੰਗੂ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ ਭੰਗੂ ਸਾਹਿਬ।
ਜੀ, Thank you.